ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਰੰਗੇ।
ਹੇ ਮੇਰੇ ਪਿਆਰੇ ਮਨਾ, ਜਪ ਜਪਣਾ ਕਰ ਹਰ ਹਰ ਜੋ ਸਭ ਪਾਪਾਂ ਦੇ ਹਰਨ ਵਾਲਾ ਹਰੀ ਹੈ, ਰਾਮ ਰਮਿਆ ਹੋਇਆ, ਰੰਗੇ ਪ੍ਰੇਮ ਦੇ ਨਾਲ ਜਪਣਾ ਕਰ ਉਸ ਨੂੰ।
ਹਰ ਹਰ ਕਿਰਪਾ ਕਰੀ ਜਗਦੀਸ਼ਰ।
ਜਿਨ੍ਹਾਂ ਤੇ ਜਗਤ ਦੇ ਈਸ਼ਵਰ ਪਰਮੇਸ਼ਵਰ ਨੇ ਹਰ ਹਰ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਹਰ ਧਿਆਇਓ ਜਨ ਪਗ ਲੱਗੇ।
ਜਿਨ੍ਹਾਂ ਨੂੰ ਮਹਾਰਾਜ ਦੇ ਜਨਾਂ ਦੇ ਚਰਨੀ ਲੱਗ ਲੱਗ ਕੇ ਮਹਾਰਾਜ ਨੂੰ ਧਿਆਉਣਾ ਕੀਤਾ ਹੈ, ਉਹ ਜਿਨ੍ਹਾਂ ਨੇ ਹਰੀ ਨੂੰ ਧਿਆਇਆ ਹੈ ਉਹਨਾਂ ਦੇ ਜਨ ਪੁਰਖ ਚਰਨੀ ਲੱਗਦੇ ਆ ਕਿ ਧੰਨ ਹਨ ਇਹ ਪੁਰਖ।
ਰਹਾਉ ਜਨਮ ਰਹਾਉ ਜਨਮ ਜਨਮ ਕੇ ਭੂਲ ਚੂਕ ਹਮ।
ਜਿਹੜੇ ਅਸੀਂ ਮਹਾਰਾਜ ਜਨਮਾਂ ਜਨਮਾਂ ਦੀ ਭੁੱਲ ਬਹੁਤੀ ਕਰਦੇ ਸੀ ਅਗਿਆਨ 'ਚ ਪੈ ਕੇ, ਚੂਕ ਗਲਤੀ ਕਰਦੇ ਥੋੜ੍ਹੀ ਬਾਹਲੀ, ਬਹੁਤੀ ਭੁੱਲ ਚੁੱਕ ਉੱਕ ਜਾਂਦੇ ਤੇਰੇ Simran ਵੱਲੋਂ ਭੁੱਲ ਕੇ ਅਗਿਆਨ 'ਚ।
ਅਬ ਆਏ ਪ੍ਰਭ ਸ਼ਰਨ ਅੱਗੇ।
ਹੇ ਪ੍ਰਭੂ ਆਪਦੀ ਸ਼ਰਨ, ਹੇ ਗਿਆਤ ਰੂਪ ਪ੍ਰਭੂ ਆਪਦੀ ਸ਼ਰਨ ਆਏ ਹਾਂ ਇਸ ਵਕਤ।
ਤੁਮ ਸਰਣਾਗਤ ਪ੍ਰਤਪਾਲਕ ਸੁਆਮੀ।
ਹੇ ਮਹਾਰਾਜ ਆਪਦੀ ਜੋ ਸ਼ਰਨ ਆ ਕੇ ਪ੍ਰਾਪਤ ਹੁੰਦੇ ਹੈ ਉਹਨਾਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦੇ ਹੇ ਮਾਲਕ ਆਪ।
ਹਮ ਰਾਖੋ ਵੱਡ ਪਾਪ ਅੱਗੇ।
ਅਸੀਂ ਮਹਾਰਾਜ ਵੱਡੇ ਪਾਪ ਪਾਪ ਦੇ ਗ੍ਰਸੇ ਹੋਏ ਹਾਂ, ਸਾਨੂੰ ਰੱਖ ਲਓ, ਪਾਪ ਦੇ ਪਾਪਾਂ ਦੇ ਵਿੱਚ ਹੀ ਗਏ ਹੋਏ ਹਾਂ, ਗਈ ਗੁਆਕੇ ਹਾਂ, ਸਾਡੀ ਰੱਖਿਆ ਕਰੋ। ਬੜ ਪਾਪ ਅੱਗੇ ਵੱਡੇ ਹਾਂ ਪਾਪੀ ਅਸੀਂ, ਪਾ ਕੇ ਪੱਗੇ ਚਰਨਾਂ ਵਿੱਚ, ਸਾਡੀ ਰੱਖਿਆ ਕਰੋ ਸੱਚੇ ਪਾਤਸ਼ਾਹ।
ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ।
ਇਹ ਮਹਾਰਾਜ ਤੁਹਾਡੀ ਸੰਗਤ ਕਰਕੇ ਕੌਣ ਕੌਣ ਨਹੀਂ ਉਧਰਿਆ। ਕੋ ਕੋ ਕਾਉ ਸੁੰਡ ਸੀ ਜਿਹੜਾ, ਉਹ ਵੀ ਮਹਾਰਾਜ ਤੇਰੀ ਸੰਗਤ ਕਰਕੇ Simran ਕਰਕੇ ਕਾਗ ਸੁੰਡ ਕਾਂ ਦਾ ਜਨਮ ਸੀ, ਉਹ ਵੀ ਉਧਰ ਗਿਆ, ਚਿਰਜੀਵੀ ਹੋ ਗਿਆ। ਇਉਂ ਕੌਣ ਕੌਣ ਨਹੀਂ ਉਧਰਿਆ, ਪਾਠ ਸਮਝਣਾ।
ਪ੍ਰਭ ਕੀਏ ਪਤਤ ਪਵੱਗੇ।
ਇਹ ਮਹਾਰਾਜ ਜਿਹੜੇ ਪਾਪੀ ਸੀ ਉਹ ਬੱਗੇ ਪਵਿੱਤਰ ਕਰ ਦਿੱਤੇ ਆਪ ਨੂੰ ਗਿਆਤ ਪੂਰਵਕ ਕਰਕੇ।
ਗੁਣ ਗਾਵਤ ਛੀਪਾ ਦੁਸ਼ਟਾਰਿਓ।
ਦੇਖ ਲਓ ਗੁਣਾਂ ਨੂੰ ਗਾਉਂਦਾ ਸੀ, ਛੀਬਾ ਕਹਿੰਦੇ ਸੀ ਨਾਮਦੇਵ ਨੂੰ, ਇਹ ਵੀ ਸੂਦਰ ਹੈ, ਸੂਦ ਸੂਦ ਕਰ ਮਾਰੋ ਠਾਇਓ, ਕਹਾਂ ਕਰੋ ਬਾਪ ਬੀਠਲਾ, ਗੁਣ ਗਾਵਤ ਛੀਪਾ।
ਦੁਸ਼ਟਾਰਿਓ।
ਇਹਦੇ ਤਾਂ ਹੀ ਦੁੱਖ ਜਿਹੜੇ ਦਿੰਦੇ ਸੀ ਸਾਧ ਸੰਗਤ ਜੀ ਗੁਣ ਗਾਉਂਦੇ ਹੋਏ ਨੂੰ, ਉਹਨਾਂ ਨੂੰ ਟਾਲ ਦਿੱਤਾ, ਮਹਾਰਾਜ ਮੇੜ ਦਿੱਤਾ। ਪੰਡੇ ਈਰਖਾ ਕਰਦੇ ਸੀ ਉਸ ਵਕਤ ਕਿ ਸਾਡੀ ਆਰਤੀ ਵਿੱਚ ਆ ਕੇ ਬੇਰਸੀ ਕਰਦਾ ਹੈ। ਇਸ ਪ੍ਰਕਾਰ ਫੇਰ ਦੇਹਰਾ ਰੱਖਿਓ, ਨਾਮਦੇਵ ਦਾ ਛੱਪਰ ਛਾਇਆ, ਦੇਹਰਾ ਫੇਰ ਕੇ ਰੱਖਿਆ ਕੀਤੀ। ਨਾਮਦੇਵ ਦਾ ਜਿਹੜਾ ਛਪਰਾ ਸੀ ਉਹ ਵੀ ਬੰਨਿਆ ਮਹਾਰਾਜ ਸਾਹਿਬ ਜੀ ਨੇ। ਇਸ ਪ੍ਰਕਾਰ ਸਾਧ ਸੰਗਤ ਜੀ
ਗੁਣ ਗਾਵਤ ਛੀਪਾ ਦੁਸ਼ਟਾਰਿਓ।
ਗੁਣ ਗਾਉਂਦਾ ਸੀ, ਭਾਵੇਂ ਛੀਂਬਾ ਕਹਿੰਦੇ ਸੀ ਨਾਮਦੇਵ ਦੇ ਤਾਈਂ, ਅਤੇ ਦੁਸ਼ਟ ਆਏ ਉਹਦਾ ਦੁੱਖ ਟਾਲ ਦਿੱਤਾ ਮਹਾਰਾਜ ਸਾਹਿਬ ਜੀ ਨੇ। ਦੁਸ਼ਟ ਆਦਿਕ ਜਿਹੜੇ ਕਾਮ ਕ੍ਰੋਧ ਆਦਿਕ ਦੁਸ਼ਟ ਸੀ ਉਹ ਵੀ ਉਹਦੇ ਟਾਲ ਦਿੱਤੇ, ਮੇਟ ਦਿੱਤੇ, ਵਿਕਾਰ ਸਾਰੇ ਮੇਟ ਦਿੱਤੇ। ਅਤੇ ਦੁਸ਼ਟ ਆਰਿਓ ਦੁਸ਼ਟ ਜਿਹੜੇ ਸੀਗੇ, ਜਿਵੇਂ ਸਲੀਮ ਪਾਤਸ਼ਾਹ ਸਲੀਮ ਸ਼ਾਹ ਨੇ ਕਿ ਮੇਰੀ ਗਊ ਜਿਉਂਦੀ ਕਰਦੇ, ਸੱਤ ਅੱਠ ਘੜੀ ਦੀ ਮੋਹਲਤ ਦੇ ਦਿੱਤੀ। ਸਾਤ ਘੜੀ ਜੋ ਬੀਤੀ ਸੁਣੀ, ਅਜਨ ਆਇਓ ਤ੍ਰਿਭੁਵਨ ਧਣੀ। ਉਹ ਦੁਸ਼ਟਾਂ ਨੂੰ ਵੀ ਟਾਲ ਦਿੱਤਾ। ਜਿਸ ਵੇਲੇ ਫਿਰ ਇਹ ਦੁਸ਼ਟ ਗਿਆ, ਨਾਮਦੇਵ ਨੂੰ ਮੂਈ ਗਊ ਜਿਉਂਦੀ ਕਰ ਦਿੱਤੀ। ਉਸ ਵਕਤ ਇਹ ਚਲਿਆ ਗਿਆ, ਕਾਜ਼ੀਆਂ ਨੂੰ ਕਹਿ ਗਿਆ ਵੀ ਇਹਨੂੰ ਮੁਸਲਮਾਨ ਬਣਾ ਲਓ, ਇਹੋ ਜਿਹੇ ਹਿੰਦੂ ਨਹੀਂ ਰਹਿਣਾ ਚਾਹੀਦਾ। ਉਸ ਵੇਲੇ ਸਾਧ ਸੰਗਤ ਜੀ ਰਾਜੇ ਨੂੰ ਉਸ ਵਕਤ ਸਲੇਮ ਸ਼ਾਹ ਨੂੰ ਸੂਲ ਹੋਣ ਲੱਗ ਗਿਆ। ਆਹ ਕੁਟਕੀ ਘਟ ਲੱਗੀ ਆਏ, ਔਖੀ ਘੜੀ ਅੰਤ ਵੇਲੇ ਦੀ ਆ ਲੱਗੀ। ਜੋ ਸੂਲ ਹੋਣ ਲੱਗਾ ਫਿਰ ਕਾਜੀ ਮੁੱਲਾ ਬੇਨਤੀ ਫਰਮਾਏ, ਕਾਜ਼ੀਆਂ ਤੇ ਮੁਲਾਣੇ ਦੇ ਰਾਹੀਂ ਲੱਗਾ ਬੇਨਤੀ ਕਰਨ, ਬਖਸ਼ੀ ਹਿੰਦੂ ਮੈਂ ਤੇਰੀ ਗਾਂ। ਜਿਵੇਂ ਹਿੰਦੂਆਂ ਦੀ ਗਾਂ ਹੁੰਦੀ ਹੈ ਉਹਦੀ ਰੱਖਿਆ ਕਰਦੇ ਆ, ਮੈਂ ਤੇਰੀ ਗਾਂ ਹੈ ਭਾਈ ਨਾਮਦੇਵ ਭਗਤ ਜੀ, ਮੈਨੂੰ ਬਚਾ ਲਾ, ਮੈਂ ਮਰਨਾ। ਉਸ ਵੇਲੇ ਨਾਮਦੇਵ ਨੇ ਕਿਹਾ, ਨਾਮਾ ਕਹੇ ਸੁਣੋ ਬਾਦਸ਼ਾਹ ਹੈ, ਇਹ ਕੁਛ ਪਤੀਆ ਮੁਝੇ ਦਿਖਾਏ, ਇਹ ਪਰਚਾਵਾ ਮੈਂ ਵਿਖਾਇਆ। ਕਹਿੰਦੇ ਨਹੀਂ ਮੈਂ ਨਹੀਂ ਦਿਖਾਇਆ, ਜਿਸ ਪਰਮੇਸ਼ਰ ਦੇ ਕੌਤਕ ਹੈ ਉਸੇ ਨਹੀਂ ਵਿਖਾਇਆ ਹੈ। ਇਹ ਪਤੀਆ ਕਹੇ ਇਸ ਜੇ ਤੈਨੂੰ ਕਰਾਮਾਤ ਦਾ ਪਤਾ ਲੱਗਾ ਵੀ ਹੁਣ ਮੇਰੀ ਔਖੀ ਘਾਟੀ 'ਚ ਆ ਗਈ ਹੈ ਜੂਨ ਜਾਨ, ਤਾਂ ਸਾਜ ਸੀਲ ਚਾਲੋ ਸੁਲਤਾਨ ਲੈ ਤੈਨੂੰ ਬਖਸ਼ਾ ਦਿੰਦੇ ਹਾਂ, ਸੱਚ ਨਿਆਂ ਕਰਿਆ ਕਰ, ਸੀਲ ਸੁਭਾਅ ਰੱਖਿਆ ਕਰ। ਇਸ ਪ੍ਰਕਾਰ ਨਾਮਦੇਵ ਨੂੰ ਬਖਸ਼ਾ ਦਿੱਤਾ ਸੀ ਉਹਦੇ ਟਾਈਮ ਵੀ। ਇਉਂ ਜੀ ਦੁਸ਼ਟਾਰੇ ਜਿਹੜੇ ਦੁਸ਼ਟ ਸੀ ਉਹਨਾਂ ਦੁਸ਼ਟਤਾਈ ਵੀ ਟਾਲ ਦਿੱਤੀ।
ਪ੍ਰਭ ਰਾਖੀ ਪੈਜ ਜਨਗੇ,
ਆਪਦੇ ਜਨੱਗੇ ਜਨਾਂ ਦੀ ਪੈਜ ਮਹਾਰਾਜ ਸਾਹਿਬ ਰੱਖਣਾ ਕੀਤੀ ਗਿਆਤ ਰੂਪ ਜੋ ਬ੍ਰਹਮ ਹੈ।
ਜੋ ਤੁਮਰੇ ਗੁਣ ਗਾਵਹਿ ਸੁਆਮੀ।
ਇਹ ਸਰਬ ਕੇ ਮਾਲਕ ਜੋ ਆਪਦੇ ਗੁਣਾਂ ਦੇ ਤਾਈਂ ਗਾਉਂਦੇ ਹਨ।
ਹਉ ਬਲ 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 ਤਿਨਗੇ।
ਅਸੀਂ ਬਲਿਹਾਰ ਜਾਂਦੇ ਹਾਂ, ਉਹਨਾਂ ਦੇ ਬਲਿਹਾਰ ਜਾਂਦੇ ਹਾਂ, ਅੱਗੇ ਨੂੰ ਬਲਿਹਾਰ ਜਾਵਾਂਗੇ ਉਹਨਾਂ ਦੇ ਤਾਈਂ।
ਭਵਨ ਭਵਨ ਪਵਿੱਤਰ ਸਭ ਕੀਏ,
ਉਹਨਾਂ ਨੇ ਜਿਸ ਘਰ ਵਿੱਚੋਂ ਮਹਾਤਮਾ ਆਪ ਰਹਿੰਦੇ ਹੈ ਜਾਂ ਜਿਸ ਘਰਾਂ ਵਿੱਚੋਂ ਚਰਨ ਪਾਉਂਦੇ ਹੈ, ਉਹਦੇ 'ਚ ਭਵਨ ਵਿਚਰ ਕਰਕੇ ਉਹ ਸਾਰੇ ਘਰ ਸਭ ਪਵਿੱਤਰ ਕਰਦੇ ਉਹਨਾਂ ਤਿੰਨਾਂ ਲੋਕਾਂ ਦੇ।
ਜਹ ਧੂਰ ਪਰੀ ਜਨ ਪੱਗੇ।
ਜਿੱਥੇ ਮਹਾਰਾਜ ਦੇ ਚਰਨਾਂ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਪੈ ਗਈ, ਉਹ ਸਾਰੇ ਭਵਨ ਚਾਹੇ ਕੱਚੇ ਸੀ ਕਿਸੇ ਦੇ ਘਰ, ਚਾਹੇ ਪੱਕੇ ਘਰ ਸੀ, ਅਤੇ ਚਾਹੇ ਉਹ ਕਿਸੇ ਦੇ ਸਰੀਰ ਜਿਹੜੇ ਸੀ ਉਹ ਚੰਗੇ ਸ਼ੁਭ ਗੁਣਾਂ ਵਾਲੇ ਸਨ, ਚਾਹੇ ਕਿਸੇ ਦੇ ਸਰੀਰ ਜਿਹੜੇ ਸੀ ਗੁਣਾਂ ਤੋਂ ਰਹਿਤ ਸਨ, ਜਿੱਥੇ ਸਰੀਰਾਂ ਦੇ ਉੱਤੇ ਜਿਹਨਾਂ ਦੇ ਚਰਨਾਂ ਦੀ ਧੂੜ ਪੈ ਗਈ, ਉਹ ਸਾਰੇ ਭਵਨ ਹਿਰਦੇ ਵੀ ਅਤੇ ਉਹਨਾਂ ਦੇ ਸਰੀਰ ਵੀ ਸਾਰੇ ਪਵਿੱਤਰ ਕਰ ਦਿੱਤੇ।
ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ ਹਮ,
ਹੇ ਮਹਾਰਾਜ, ਆਪਦੇ ਜਿਹੜੇ ਗੁਣ ਅਸੀਂ ਕਹਿ ਨਹੀਂ ਸਕਦੇ, ਬੇਅੰਤ ਗੁਣ ਹਨ ਆਪ ਕੇ।
ਤੁਮ ਵੱਡ ਵੱਡ ਪੁਰਖ ਵਡੱਗੇ।
ਆਪ ਵੱਡੇ ਜੋ ਹਨ ਦੁਨੀਆ 'ਚੋਂ ਦੇਵਤੇ, ਦੇਵਤਿਆਂ ਨਾਲੋਂ ਵੱਡੇ ਜੋ ਇੰਦਰ ਆਦਿਕ ਹਨ, ਇੰਦਰ ਆਦਿਕਾਂ ਤੋਂ ਬ੍ਰਹਿਸਪਤ ਆਦਿਕ ਹਨ, ਪ੍ਰਜਾਪਤ ਆਦਿਕ ਹਨ ਤੇ ਬ੍ਰਹਮਾ ਆਦਿਕ ਹਨ। ਤੁਸੀਂ ਸਾਰਿਆਂ ਵੱਡਿਆਂ ਤੋਂ ਵੱਡੇ ਹੋ ਸੱਚੇ ਪਾਤਸ਼ਾਹ।
ਜਨ ਨਾਨਕ ਕਉ ਦਇਆ ਪ੍ਰਭ ਧਾਰਹੁ।
ਸਤਿਗੁਰੂ ਜੀ ਕਹਿੰਦੇ ਹਨ, ਮਹਾਰਾਜ ਸਾਡੇ ਤੇ ਦਇਆ ਦ੍ਰਿਸ਼ਟੀ ਇਹ ਧਾਰਨਾ ਕਰੋ, ਇਹ ਜਾਂਚ ਦੱਸਦੇ ਆਪਾਂ ਨੂੰ।
ਹਮ ਸੇਵਹਿ ਤੁਮ ਜਨ ਪੱਗੇ।
ਅਸੀਂ ਸੱਚੇ ਪਾਤਸ਼ਾਹ ਤੇਰੇ ਜਨਾਂ ਦੇ ਚਰਨਾਂ ਕਮਲਾਂ ਦਾ ਸੇਵਨ ਕਰੀਏ, ਐਸੀ ਸਾਡੇ ਤੇ ਕਿਰਪਾ ਕਰੋ ਪੱਗੇ ਰੱਬ ਕਰਕੇ।
ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਮਨੇ।
ਹੇ ਮੇਰੇ ਪਿਆਰੇ ਮਨਾ, ਹਰ ਹਰ ਪਰਮੇਸ਼ਰ ਦੇ ਨਾਮ ਨੂੰ ਪਿਆਰਿਆ ਮਨ ਕਰਕੇ ਜਪਣਾ ਕਰ ਤੇ ਮੰਨਣ ਕਰ। ਮਨ ਸਿਰੋਮਣੀ, ਉਹ ਮਨ ਦੇ ਅੰਦਰ ਹੀ ਨਿਵਾਸ ਕਰਦਾ ਹੈ, ਉਸ ਨੂੰ ਜਪਣਾ ਕਰ।
ਜਗਨਨਾਥ ਕਿਰਪਾ ਪ੍ਰਭ ਧਾਰੀ।
ਜੋ ਜਗਤ ਦਾ ਨਾਥ ਸੁਆਮੀ ਹੈ ਵਾਹਿਗੁਰੂ, ਉਸ ਰੱਖਿਆ ਕਰਨ ਵਾਲੇ ਨੂੰ ਕਿਰਪਾ ਜੋ ਦ੍ਰਿਸ਼ਟੀ ਕੀਤੀ।
ਜਗਨਨਾਥ ਕਿਰਪਾ ਪ੍ਰਭ ਧਾਰੀ।
ਪ੍ਰਭ ਰੱਖਣ ਵਾਲੇ ਨੇ, ਜਗਤ ਦੇ ਨਾਥ ਨੇ ਜਦੋਂ ਕਿਰਪਾ ਦ੍ਰਿਸ਼ਟੀ ਕੀਤੀ,
ਮਤ ਗੁਰਮਤ ਨਾਮ ਬਨੇ।
ਉਸ ਵੇਲੇ ਮਤੀ ਦੇ ਅੰਦਰ ਗੁਰਾਂ ਦੀ ਮਤ ਸਿੱਖਿਆ ਦੁਆਰਾ ਨਾਮ ਦੇ ਪ੍ਰੇਮੀ ਅਸੀਂ ਬਣ ਗਏ। ਨਾਮ ਦੇ ਰਸ ਵਿੱਚ ਸਾਡੇ ਮਨ ਨਾਮ ਜਪਣ ਵਾਲੇ ਬਣ ਗਏ।
ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ।
ਹਰੀ ਦੇ ਜਨਾਂ ਨੇ ਹਰੀ ਦਾ ਮਨ ਬਾਣੀ ਸਰੀਰ ਕਰਕੇ ਜਸ ਗਾਉਣਾ ਕੀਤਾ।
ਉਪਦੇਸ਼ ਗੁਰੂ ਗੁਰ ਸੁਨੇ।
ਉਪਦੇਸ਼ ਗੁਰੂ ਨਾਨਕ ਸਾਹਿਬ ਜੋ ਗੁਰੂ ਚੇਤਨ ਸਰੂਪ ਹੈ, ਉਹਨਾਂ ਦੇ ਉਪਦੇਸ਼ ਨੂੰ ਸੁਣ ਕਰਕੇ
ਕਿਲ ਵਿਖ ਪਾਪ ਨਾਮ ਹਰ ਕਾਟੇ।
ਪਰਮੇਸ਼ਰ ਦੇ ਨਾਮ ਨੇ ਚਾਰ ਪ੍ਰਕਾਰ ਦੇ ਪਾਪ ਤੇ ਹੋਰ ਜਿਹੜੇ ਸਮਾਨ ਪਾਪ ਹਨ ਉਹ ਵੀ ਹਰੀ ਦੇ ਨਾਮ ਨੂੰ ਕੱਟ ਦਿੱਤੇ।
ਜਿਵ ਖੇਤ ਕਿਰਸਾਨ ਲੁਨੇ।
ਜਿਸ ਪ੍ਰਕਾਰ ਖੇਤੀ ਦੇ ਤਾਈਂ ਕਿਸਾਨ ਜ਼ਿਮੀਂਦਾਰ ਖੇਤ ਨੂੰ ਵੱਢ ਲੈਂਦਾ ਹੈ, ਐ ਉਹ ਕਾਮੇ ਬਣ ਕੇ ਜ਼ਿਮੀਂਦਾਰ ਬਣ ਕੇ ਉਹਨਾਂ ਨੇ ਔਗਣਾਂ ਨੂੰ ਸਾਰੇ ਨੂੰ ਅੰਦਰੋਂ ਕੱਢ ਦਿੱਤਾ ਹੈ, ਮੇਟ ਦਿੱਤਾ ਹੈ।
ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣੋ।
ਹੇ ਮਹਾਰਾਜ, ਆਪ ਜੀ ਦੀ ਜਿਹੜੀ ਵਡਿਆਈ ਹੈ ਇਸ ਨੂੰ ਸੱਚੇ ਪਾਤਸ਼ਾਹ ਸਮਰੱਥ ਆਪ ਹੀ ਜਾਣਦੇ ਹੋ।
ਹਮ ਕਹਿ ਨਾ ਸਕਹਿ ਹਰ ਗੁਨੇ।
ਹੇ ਪਰਮੇਸ਼ਰ, ਹਰੇਕ ਗੁਣ ਦੇ ਤਾਈਂ ਆਪ ਦੇ ਤਾਈਂ ਹਰੀ ਆਪ ਦੇ ਗੁਣਾਂ ਤੇ ਅਸੀਂ ਕਹਿ ਨਹੀਂ ਸਕਦੇ ਹਾਂ, ਬੇਅੰਤ ਹਨ ਗੁਣ ਆਪ ਕੇ।
ਜੈਸੇ ਤੁਮ ਤੈਸੇ ਪ੍ਰਭ ਤੁਮ ਹੀ।
ਜਿਹੇ ਜੇ ਮਹਾਰਾਜ ਜੈਸਾ ਤੂੰ ਤੈਸਾ ਤੂੰ ਕਿਆ ਉਪਮਾ ਦੀਜੈ, ਉਸੇ ਆਪ ਹੀ ਹੋ ਸੱਚੇ ਪਾਤਸ਼ਾਹ।
ਗੁਣ ਜਾਣੋ ਪ੍ਰਭ ਆਪਣੇ।
ਆਪ ਦੇ ਗੁਣਾਂ ਨੂੰ ਮਹਾਰਾਜ ਆਪ ਹੀ ਜਾਣਦੇ ਹੋ, ਅਸੀਂ ਅਲਪਗ ਕੀ ਜਾਣ ਸਕਦੇ ਹਾਂ ਹੇ ਪਰਮੇਸ਼ਰ।
ਮਾਇਆ ਫਾਸ ਬੰਧ ਬਹੁ ਬੰਧੇ।
ਇਹ ਦੇਖੋ ਮਹਾਰਾਜ, ਮਾਇਆ ਦੀ ਫਾਹੀ ਵਿੱਚ ਬਹੁਤ ਯੁੱਗਾਂ ਦੇ ਜੀਵ ਬੱਧਨ ਬੰਧਨਾਂ 'ਚ ਕਾਮ ਕ੍ਰੋਧ 'ਚ ਬੱਧੇ ਹੋਏ ਹਨ।
ਹਰ ਜਪਿਓ ਖੁੱਲ ਖੁੱਲਨੇ।
ਜਿਨ੍ਹਾਂ ਜਿਨ੍ਹਾਂ ਹਰੀ ਤੇਰੇ ਨਾਮ ਨੂੰ ਜਪਣਾ ਕੀਤਾ ਹੈ, ਖੁੱਲ੍ਹਣ ਵਾਸਤੇ ਇਹਨਾਂ ਮਾਇਆ ਦੇ ਫਾਹੀ ਚੋਂ, ਬੰਧਨਾਂ ਚੋਂ ਉਹਨਾਂ ਨੂੰ ਖੁੱਲ੍ਹਣੇ ਖੋਲ੍ਹਣ ਵਾਲਾ ਹੋ ਕੇ ਤੈਂ ਖੋਲ੍ਹ ਦਿੱਤਾ ਹੈ ਪਰਮੇਸ਼ਰ ਤੇਰੇ ਨਾਮ ਨੂੰ। ਉਹ ਜਪ ਕੇ ਆਪ ਵੀ ਖੁੱਲ੍ਹ ਗਏ ਤੇ ਹੋਰਨਾਂ ਨੂੰ ਵੀ ਖੋਲ੍ਹਣ ਵਾਲੇ ਹੋ ਗਏ, ਮੁਕਤ ਕਰਨ ਵਾਲੇ ਹੋ ਗਏ।
ਜਿਉ ਜਲ ਕੁੰਚਰ ਤਦੂਐ ਬਾਂਧਿਓ।
ਜਿਵੇਂ ਮਹਾਰਾਜ ਜਲ ਦੇ ਵਿੱਚ ਕੁੰਚਰ ਹਾਥੀ ਦੇ ਤਾਈਂ ਤੰਦੂਏ ਨੂੰ ਹਰੀ ਹਰ ਖੇਤਰ 'ਚ ਬੰਨ੍ਹ ਲਿਆ ਸੀ।
ਹਰ ਚੇਤਿਓ ਮੋਖ ਮੁਖ ਨੇ।
ਜਦੋਂ ਹਰੀ ਤੈਨੂੰ ਚੇਤੇ ਕੀਤਾ, ਉਹਦੇ ਉਸ ਵੇਲੇ ਮੋਖ ਮੁਖ ਨੇ ਮੁਕਤ ਹੋਣ ਵਾਸਤੇ ਹੇ ਮੁਖ ਨੇ ਮੁਖੀ ਪਰਮੇਸ਼ਰ ਉਹਨੂੰ ਮੋਹ ਕਰ ਦਿੱਤਾ ਆਪਨੇ, ਅਤੇ ਉਹਦਾ ਹੀ ਮੋਹ ਕੀਤਾ ਤੇ ਤੰਦੂਏ ਦੀਆਂ ਤਾਰਾਂ ਕੱਟ ਕੇ ਆਪਦਾ ਸੁਦਰਸ਼ਨ ਚੱਕਰ ਲੱਗਾ ਸੀ, ਉਹਨੂੰ ਮੁਖ ਨੇ ਕਰਤਾ, ਮੋਹ ਕਰ ਦਿੱਤਾ। ਐਸਾ ਆਪਦਾ ਬਿਰਦ ਹੈ। ਇਸੇ ਪ੍ਰਕਾਰ
ਜਿਉ ਜਲ ਕੁੰਚਰ ਤਦੂਐ ਬਾਂਧਿਓ।
ਜਿਵੇਂ ਜਲ ਦੇ ਵਿੱਚ ਹਾਥੀ ਐਰਾਵਤ ਹਾਥੀ ਤੰਦੂਏ ਨੂੰ ਬੰਨ੍ਹ ਲਿਆ ਸੀ, ਗੰਧਰਵ ਦੇ ਪੁੱਤਰ ਸਨ ਪਿਛਲੇ ਜਨਮ ਵਿੱਚ।
ਹਰ ਚੇਤਿਓ ਮੋਖ ਮੁਖ ਨੇ।
ਹੇ ਹਰੀ, ਤੂੰ ਮੁਖੀ ਨੇ ਜਿਹਨੂੰ ਚੇਤੇ ਕੀਤਾ ਉਹਨੂੰ ਮੁਕਤ ਕੀਤਾ, ਤੰਦੂਏ ਨੂੰ ਵੀ ਤਾਰਤਾ। ਇਸੇ ਪ੍ਰਕਾਰ ਹੇ ਪਰਮੇਸ਼ਰ, ਜਿਨ੍ਹਾਂ ਜਿਨ੍ਹਾਂ ਨੇ ਆਪਦੇ ਨਾਮ ਨੂੰ ਜਪਿਆ ਹੈ ਉਹਨਾਂ ਆਪ ਮੁਕਤ ਕੀਤਾ ਹੈ, ਤੇ ਉਹਨਾਂ ਦੇ ਨਾਲ ਵੈਰ ਕਰਨ ਵਾਲਿਆਂ ਨੂੰ ਵੀ ਜਦੋਂ ਉਹਨਾਂ ਨੇ ਬੇਨਤੀ ਜਿਵੇਂ ਪ੍ਰਹਿਲਾਦ ਨੇ ਕੀਤੀ ਸੀ, ਉਹ ਵੀ ਮੁਕਤ ਕਰ ਦਿੱਤੇ।
ਸੁਆਮੀ ਪਾਰ ਬ੍ਰਹਮ ਪਰਮੇਸ਼ਰ।
ਹੇ ਸੁਆਮੀ ਪਰਮੇਸ਼ਰ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਪਰਮੇਸ਼ਰ ਦੀ ਵਿਭੂਤੀ ਵਾਲਾ ਹੈ।
ਤੁਮ ਖੋਜੋ ਜੁਗ ਜੁਗ ਨੇ।
ਤੁਹਾਡੀ ਮਹਾਰਾਜ ਖੋਜ ਕਰਦੇ ਜੁਗਾਂ ਜੁਗਾਂ ਵਿੱਚ, ਆਪ ਸਾਰੇ ਵਿਆਪਕ ਹੋ। ਯੁੱਗ ਪੁਰਖ ਤੇ ਪ੍ਰਕਿਰਤੀ ਦੇ ਅੰਦਰ, ਜੁਗਨੇ ਜੀਵ ਈਸ਼ਵਰ ਦੇ ਅੰਦਰ ਸਾਰੇ ਜੁੜੇ ਹੋਏ ਹੋ। ਯੁੱਗ ਚੌਂ ਸਾਧਨਾਂ ਦੇ ਸੰਯੁਕਤ ਹੋ ਕੇ ਚਾਰ ਸਰਵਣ ਮਨਨ ਦੇ ਅਸਲ ਤੱਤੋਂ ਦੇ ਸੋਧਨ ਵਿੱਚ ਜੁੜ ਕੇ ਤੇਰੀ ਖੋਜ ਨੂੰ ਖੋਜਦੇ ਹਾਂ।
ਤੁਮਰੀ ਥਾਹ ਪਾਈ ਨਹੀਂ ਪਾਵੈ।
ਹੇ ਹਜ਼ੂਰ, ਤੁਹਾਡੀ ਥਾਂ ਪਿਛਲੇ ਜੀਆਂ ਨੂੰ ਭੂਤਕਾਲ ਦੇ ਨਹੀਂ ਪਾਈ ਤੇ ਨਾ ਹੁਣ ਕੋਈ ਪਾਉਂਦਾ ਹੈ, ਨਾ ਅੱਗੇ ਨੂੰ ਪਾ ਸਕੇਗਾ।
ਜਨ ਨਾਨਕ ਕੇ ਪ੍ਰਭ ਵਡਨੇ।
ਸ੍ਰੀ Guru_Nanak_Dev ਗੁਰੂ ਰਾਮਦਾਸ ਜੀ ਕਹਿੰਦੇ, ਹੇ ਸਾਡੇ ਵੱਡਨੇ ਅਚਰਜ ਰੂਪ ਪਰਮੇਸ਼ਰ, ਹੇ ਵਡਾਨ ਅਚਰਜ ਰੂਪ ਪਰਮੇਸ਼ਰ, ਵੱਡਨੇ ਵੱਡੇ ਹੇ ਪਰਮੇਸ਼ਰ, ਵੱਡੇ ਹੇ ਵੱਡੇ ਤੋਂ ਵੱਡੇ ਹੇ ਪਰਮੇਸ਼ਰ।
ਨਟ ਮਹੱਲਾ ਚੌਥਾ। ਮੇਰੇ ਮਨ ਕਲ ਕੀਰਤ ਹਰ ਪਰਵਣੇ।
ਹੇ ਮੇਰੇ ਮਨਾ, ਕਲਯੁਗ ਦੇ ਵਿੱਚ ਪਿਛਲੇ ਯੁੱਗਾਂ ਵਿੱਚ ਸਤਯੁਗ 'ਚ ਯੋਗ ਕਰਦੇ ਸੀ, ਤ੍ਰੇਤੇ 'ਚ ਯੱਗ ਕਰਦੇ ਸੀ, ਦੁਆਪਰ 'ਚ ਪੂਜਾ ਕਰਦੇ ਸੀ, ਤਪ ਕਰਦੇ ਸੀ। ਹੁਣ ਕਲਯੁਗ ਦੇ ਵਿੱਚ ਤਾਂ ਮਹਾਰਾਜ ਕਹਿੰਦੇ, ਹੇ ਮੇਰੇ ਪਿਆਰੇ ਮਨ,
ਕਲ ਕੀਰਤ ਹਰ ਪ੍ਰਵਣੇ।
ਕਲਯੁਗ ਵਿੱਚ ਤਾਂ ਕਲ ਸੁੰਦਰ Kirtan ਭਗਤੀ ਜਿਹੜੀ ਕਰਨੀ ਹੈ, ਇਹ ਪਰਵਣੇ ਪ੍ਰਵਾਨ ਨੀਕ ਹੈ, ਸਫਲੀ ਹੋਈ ਹੈ। ਜੋ Kirtan ਕਰੇਗਾ ਪ੍ਰਣਵ ਓੰਕਾਰ ਦਾ ਪ੍ਰਵਾਨ ਹੋ ਜਾਏਗਾ।
ਹਰ
ਓੰਕਾਰ ਏਕ ਧੁਨ ਏਕੈ ਏਕੈ ਰਾਗ ਅਲਾਪੈ।
ਹਰ ਹਰ ਦਇਆਲ ਦਇਆ ਪ੍ਰਭ ਧਾਰੀ।
ਜਿਨ੍ਹਾਂ ਦੇ ਤੇ ਹਰ ਹਰ ਜੋ ਦਇਆ ਦਾ ਘਰ ਹੈ, ਉਹ ਸਮਰੱਥ ਵਾਹਿਗੁਰੂ ਦਇਆ ਦ੍ਰਿਸ਼ਟੀ ਕੀਤੀ ਹੈ।
ਲਗ ਸਤਿਗੁਰ ਹਰ ਜਪਣੇ।
ਉਹ ਸਤਿਗੁਰਾਂ ਦੀ ਸੰਗਤ 'ਚ ਲੱਗ ਕਰਕੇ, ਮਿਲ ਕਰਕੇ ਪ੍ਰੇਮ ਨਾਲ ਹਰੀ ਨੂੰ ਜਪਣ ਵਾਲੇ ਹੋ ਗਏ, ਜਪਣਾ ਕੀਤਾ ਹੈ ਉਹਨਾਂ ਨੇ।
ਰਹਾਉ। ਹਰ ਤੁਮ ਵੱਡ ਅਗਮ ਅਗੋਚਰ ਸੁਆਮੀ।
ਹੇ ਹਰੀ, ਤੁਸੀਂ ਵੱਡੇ ਤੋਂ ਵੱਡੇ ਹੋ, ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੋ, ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਵੀ ਨਹੀਂ ਹੋ। ਅਗਮ ਅਗੋਚਰ ਇੰਦਰੀਆਂ ਦੇ ਵਿਸ਼ੇ ਹੋ, ਸਰਬ ਕੇ ਮਾਲਕ।
ਅਗੋਚਰ ਸੁਆਮੀ। ਸਭ ਧਿਆਵ ਹੈ ਹਰ ਰੁੜਨੇ।
ਹੇ ਹਰੀ, ਤੈਨੂੰ ਰੁੜਨੇ ਸੁੰਦਰ ਜਾਣ ਕੇ ਹਰੀ ਸਾਰੇ ਤੈਨੂੰ ਧਿਆਉਂਦੇ ਹੈ। ਤੂੰ ਐਸਾ ਸੁੰਦਰ ਸਰੂਪ ਹੈ ਹਰੀ। ਹਰ ਰੁੜਨੇ ਨਨਕਾਣੇ ਸਾਹਿਬ ਵਿੱਚ ਜਿਵੇਂ ਗੁਰੂ ਪਹਿਲਾਂ ਗੋਲਣੀ ਸ੍ਰੀ Guru_Nanak_Dev ਸਾਹਿਬ ਰੁੜਿਆ ਕਰਦੇ, ਇਉਂ ਬਾਲਕ ਅਵਸਥਾ ਵਿੱਚ ਇਉਂ ਮਹਾਰਾਜ ਆਪ ਇਸ ਤਰ੍ਹਾਂ ਸਰਗੁਣ ਸਰੂਪ ਧਾਰ ਕੇ ਕੌਤਕ ਕਰਨ ਵਾਲੇ ਹੋ, ਆਪ ਨੂੰ ਧਿਆਉਂਦੇ ਹੈ। ਹਰ ਰੁੜਨੇ ਇਹ ਨਰਕਾਂ 'ਚ ਰੁੜਨ ਤੋਂ ਹਰਨ ਵਾਲੇ, ਮੇਟਣ ਵਾਲੇ ਪਰਮੇਸ਼ਰ ਰੁੜਨੇ ਸੁੰਦਰ ਰੂਪ ਜਾਣ ਕੇ ਆਪ ਨੂੰ ਸਾਰੇ ਧਿਆਉਂਦੇ ਹਨ।
ਜਿਨ ਕੋ ਤੁਮਰੇ ਵੱਡ ਕਟਾਖ ਹੈ।
ਜਿਨ੍ਹਾਂ ਤੇ ਮਹਾਰਾਜ ਆਪ ਦੀ ਵੱਡੀ ਕਟਾਖ ਕਿਰਪਾ ਦ੍ਰਿਸ਼ਟੀ ਹੈ,
ਤੇ ਗੁਰਮੁਖ ਹਰ ਸਿਮਰਣੇ।
ਉਹ ਗੁਰਮੁਖ ਬਣ ਕੇ ਹਰੀ ਆਪ ਦਾ Simran ਕਰਦੇ ਹਨ, ਭਜਨ ਕਰਦੇ ਹਨ।
ਇਹ ਪਰਪੰਚ ਕੀਆ ਪ੍ਰਭ ਸੁਆਮੀ।
ਹੇ ਪ੍ਰਭੂ ਅਕਾਲ ਪੁਰਖ ਸਰਬ ਕੇ ਮਾਲਕ, ਇਹ ਜਿਹੜਾ ਪ੍ਰਪੰਚ ਸੰਸਾਰ ਬਣਾਇਆ ਹੈ ਆਪ ਨੇ,
ਸਭ ਜਗ ਜੀਵਨ ਜੁਗ ਸਭ ਜਗ ਜੀਵਨ ਜੁਗਣੇ।
ਇਹ ਸਾਰਿਆਂ ਯੁੱਗਾਂ ਯੁੱਗਾਂ ਜਿਹੜੇ ਜਗ ਜੀਵ ਹੈ, ਇਹਨਾਂ ਸਾਰਿਆਂ ਦਾ ਜੀਵਨ ਰੂਪ ਤੂੰ ਆਪ ਹੈ, ਚੇਤਨ ਸਰੂਪ ਆਪ ਹੈ ਤੂੰ ਸੱਚੇ ਪਾਤਸ਼ਾਹ। ਸਾਰੇ ਜੁਗਣੇ ਜੁੜਿਆ ਹੋਇਆ ਹੈ, ਸਾਰੇ ਜਗਤ ਦਾ ਜੀਆਂ ਦਾ ਜੀਵਨ ਰੂਪ ਹੈ, ਚੇਤਨ ਸਰੂਪ ਹੈ। ਹੇ ਪਰਮੇਸ਼ਰ, ਸਾਰੇ ਜਗਤ ਦੇ ਜੀਵਨ ਤੇਰੇ ਵਿੱਚ ਜੁਗਣੇ ਜੁੜ ਕਰਕੇ ਉਹ ਮੁਕਤ ਹੋਣੇ ਹੈ।
ਜਿਉ ਸਲਲੈ ਸਲਲ ਉਠੈ ਬਹੁ ਲਹਿਰੀ।
ਜਿਵੇਂ ਪਾਣੀ ਵਿੱਚੋਂ ਪਾਣੀ ਦੀਆਂ ਬਹੁਤ ਲਹਿਰਾਂ ਉੱਠਦੀਆਂ ਹਨ ਸਮੁੰਦਰ ਵਿੱਚੋਂ,
ਮਿਲ ਸਲਲੈ ਸਲਲ ਸਾਹਮਣੇ।
ਜਦੋਂ ਲਹਿਰ ਉੱਠਦੀ ਉਦੋਂ ਵੀ ਸਲਲ ਪਾਣੀ 'ਚ ਹੀ ਮਿਲੀ ਹੁੰਦੀ ਹੈ, ਅਤੇ ਜਦੋਂ ਲਹਿਰ ਬੰਦ ਹੋ ਜਾਂਦੀ ਉਦੋਂ ਵੀ ਸਲਲ ਪਾਣੀ 'ਚ ਸਾਹਮਣੇ ਸਮਾਉਂਦੀ ਹੈ। ਇਸੇ ਪ੍ਰਕਾਰ ਹੇ ਬ੍ਰਹਮ ਚੇਤਨ, ਆਪ ਜਲਦੀ ਨਹੀਂ ਆਏ ਹੋ। ਆਪਦੇ ਚੋਂ ਜੋ ਅਨੇਕ ਪ੍ਰਕਾਰ ਦੇ ਅਵਤਾਰ, ਰਿਸ਼ੀ ਮੁਨੀ, ਪੀਰ ਪੈਗੰਬਰ, ਸਾਰੀ ਸ੍ਰਿਸ਼ਟੀ ਇਹ ਜਲ ਦੀਆਂ ਲਹਿਰਾਂ ਵਾਂਗੂ ਪੈਦਾ ਹੋਈ ਹੈ ਬਹੁਤ ਤਰ੍ਹਾਂ ਦੀ, ਤੇ ਤੇਰੇ ਵਿੱਚ ਹੀ ਸਥਿਤ ਹੁੰਦੇ ਬ੍ਰਹਮ ਚੇਤਨ ਜਲਦੀ ਨਹੀਂ ਆਏ, ਤੇ ਅੰਤ ਨੂੰ ਸਾਰਿਆਂ ਨੂੰ ਤੇਰੇ ਵਿੱਚ ਹੀ ਜਲ ਰੂਪ 'ਚ ਸਮਾਉਣਾ ਹੈ। ਸੱਚੇ ਪਾਤਸ਼ਾਹ ਚੇਤਨ ਸਰੂਪ ਆਪ ਤੋਂ ਵੱਖਰਾ ਤਾਂ ਕੋਈ ਆਕਾਰ ਨਹੀਂ ਕਿਹਾ ਜਾ ਸਕਦਾ।
ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ।
ਹੇ ਮਹਾਰਾਜ, ਜੋ ਪ੍ਰਭੂ ਆਪ ਨੇ ਕੀਤਾ ਨਾ ਜਗਤ, ਇਸ ਨੂੰ ਤੁਸੀਂ ਆਪ ਹੀ ਜਾਣਦੇ ਹੋ।
ਹਮ ਨਹਿ ਜਾਣੀ ਹਰ ਗਹਿਣੇ।
ਹੇ ਹਰੀ, ਤੇਰੇ ਗਹਿਣੇ ਗੁੱਝ ਗਤੀ ਨੂੰ, ਗੁਪਤ ਗਤੀ ਨੂੰ ਅਸੀਂ ਨਹੀਂ ਮਹਾਰਾਜ ਜਾਣ ਸਕਦੇ। ਤੂੰ ਆਪਦੀ ਗੁਪਤ ਗਤੀ ਨੂੰ ਆਪ ਹੀ ਜਾਣਦਾ, ਅਸੀਂ ਕੀ ਜਾਣ ਸਕਦੇ ਆਪਦੀ ਗੁੱਝ ਗਤੀ ਦੇ ਤਾਈਂ। ਹਮ ਨਾ ਜਾਣੀ ਹਰ ਗਹਿਣੇ, ਹੇ ਸੱਚੇ ਪਾਤਸ਼ਾਹ ਅਸੀਂ ਨਹੀਂ ਜਾਣਦੇ ਹਾਂ। ਇਹ ਗਹਿਣਾ ਭੂਖਣ ਰੂਪ ਹਰੀ, ਹੇ ਸਾਰਿਆਂ 'ਚ ਸਜਣ ਵਾਲੇ ਪਰਮੇਸ਼ਰ, ਸਾਰੇ ਸੰਸਾਰ ਦਾ ਚੇਤਨ ਭੂਖਣ ਰੂਪ, ਅਸੀਂ ਨਹੀਂ ਆਪਦੀ ਗਤੀ ਨੂੰ ਜਾਣ ਸਕਦੇ। ਗਹਿਣ ਕਠਨ ਹੋਇਆ ਆਪਦਾ ਜਾਣਨਾ।
ਹਮ ਬਾਰਕ ਕਉ ਰਿਦ ਉਸਤਤ ਧਾਰਹੁ।
ਅਸੀਂ ਤਾਂ ਮਹਾਰਾਜ ਆਪਦੇ ਬੱਚੇ ਹਾਂ, ਸਾਡੇ ਹਿਰਦੇ 'ਚ ਆਪਦੇ Simran ਕਰਨ ਨੂੰ ਉਸ ਦੀ ਵਸਾਉਣਾ ਕਰੋ, ਧਾਰਨਾ ਕਰਾਓ।
ਹਮ ਕਰਹਿ ਪ੍ਰਭੂ ਸਿਮਰਨੇ।
ਹੇ ਪ੍ਰਭੂ ਅਕਾਲ ਪੁਰਖ, ਅਸੀਂ ਆਪਦਾ Simran ਕਰੀਏ, ਅਸੀਂ ਕਿਰਪਾ ਕਰੋ ਸਾਡੇ ਤੇ ਭਜਨ ਕਰੀਏ।
ਤੁਮ ਜਲ ਨਿਧ ਹਮ ਮਾਨ ਸਰੋਵਰ।
ਹੇ ਮਹਾਰਾਜ, ਤੁਸੀਂ ਜਲ ਦੇ ਸਮੁੰਦਰ ਹੋ, ਗਰੀਬ ਨਿਵਾਜ ਹਰ ਕਉ ਹਮ ਨਹੀਂ।
ਤੁਮ ਤੁਮ ਜਲ ਨਿਧ ਹਰ ਮਾਨ ਸਰੋਵਰ।
ਹੇ ਹਰੀ, ਤੂੰ ਜਲ ਦਾ ਸਮੁੰਦਰ ਜੋ ਹੈ ਸੰਸਾਰ, ਪਦਾਰਥਾਂ ਰੂਪੀ ਜਲ ਦਾ ਸਮੁੰਦਰ ਜੋ ਸੰਸਾਰ ਹੈ, ਇਹ 'ਚ ਹਰੀ ਮਾਨ ਸਰੋਵਰ ਦੀ ਨਿਆਈ ਸਤਿਗੁਰੂ ਰੂਪ ਆਪ ਹੋ ਆਪ। ਤੁਸੀਂ ਜਲ ਨਿਧ ਸਮੁੰਦਰ ਦੀ ਨਿਆਈ ਹੋ, ਗੁਰੂ ਸਰੂਪ ਮਹਾਰਾਜ ਮਾਨ ਸਰੋਵਰ ਦੀ ਨਿਆਈ ਆਪ ਦੇ ਵਿੱਚ ਹਰੀ।
ਜੋ ਸੇਵੈ ਸਭ ਫਲਣੇ।
ਮਾਨ ਸਰੋਵਰ 'ਚ ਹੰਸ ਜਿਹੜੇ ਹੈ, ਉਹ ਹੀਰਾ ਮੋਤੀ ਚੁਗਦੇ ਆ, ਉਹਨਾਂ ਨੂੰ ਫਲ ਸਾਰੇ ਮਿਲਦੇ ਹੈ। ਇਉਂ ਜਿਹੜੇ ਸਤਿਗੁਰਾਂ ਦੀ ਸੇਵਾ ਕਰਨਗੇ ਤੇ ਆਪ ਨਾਲ ਮਿਲਣਗੇ ਮਹਾਰਾਜ, ਸਾਰੇ ਫਲ ਧਰਮ ਅਰਥ ਕਾਮ ਮੋਖ ਉਹਨਾਂ ਨੂੰ ਫਲਣਗੇ।
ਜਨ ਨਾਨਕ ਹਰ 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 ਵਾਂਛੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਜਨ ਮਹਾਰਾਜ ਹੇ ਹਰੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਆਪਦੇ ਨਾਮ ਨੂੰ ਬਾਂਛਦੇ ਹਾਂ, ਮਨ ਬਾਣੀ ਸਰੀਰ ਕਰਕੇ ਜਪਣ ਕਰਨ ਜਪਣ ਰੂਪ।
ਹਰ ਦੇਵ ਕਰ ਕਿਰਪਣੇ।
ਹੇ ਹਰੀ, ਕਿਰਪਣੇ ਕਿਰਪਾਲਤਾ ਕਰਕੇ ਕਿਰਪਾਲੂ ਜੀ, ਇਹ ਬਖਸ਼ਣਾ ਕਰੋ ਨਾਮ ਅੰਮ੍ਰਿਤ।